PB 13 ਵਾਲੇ ਚੈਨਲ ਤੇ ਨਵੀਆਂ ਤੇ ਤਾਜ਼ਾ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਵਾਲੇ ਬੈਲ ਆਈਕਨ ਨੂੰ ਪ੍ਰੈਸ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Sangrur PB 13 Wale ਤੇ। ਸੋ ਸਵਾਗਤ ਕਰਦਾ ਜੀ ਤੁਹਾਡਾ ਸੰਗਰੂਰ PB 13 ਵਾਲੇ ਚੈਨਲ ਤੇ, ਬਹੁਤ ਬਹੁਤ ਸਵਾਗਤ ਹੈ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ। ਤੇ ਉਮੀਦ ਕਰਦਾ ਜੀ ਸਾਰੇ ਠੀਕ ਹੋਵੋਗੇ। ਤੇ ਵੀਡੀਓ ਲੈ ਕੇ ਆਏ ਜੀ ਨਵੀਂ, ਉਮੀਦ ਹੈ ਤੁਹਾਨੂੰ ਵੀਡੀਓ ਜਿਹੜੀ ਵਧੀਆ ਲੱਗੂਗੀ। ਇਹ ਹੈਗੀ ਆਪਣੀ ਪੰਜਾਬ ਸਟੇਟ ਦੇ ਬਾਰੇ ਚ, ਜੋ ਕਿ ਪੰਜਾਬ ਸਟੇਟ ਦੀ ਬੰਪਰ ਦੇ ਬਾਰੇ ਚ 200 ਮੰਥਲੀ ਲਾਟਰੀ ਹੈ, ਜਿਸ ਦਾ ਡਰਾ 5 ਮਾਰਚ 2024 ਨੂੰ, ਮਤਲਬ ਸ਼ਾਮ ਦੇ 8 ਵਜੇ ਹੋਣਾ ਹੈ। ਦਿਨ ਥੋੜ੍ਹੇ ਰਹਿ ਗਏ ਇਸ ਡਰਾ 'ਚ। ਸੋ ਜਲਦੀ ਜਲਦੀ ਟਿਕਟ ਹੈ ਜਿਹੜੀ ਇਹ ਮਾਰਕੀਟ ਦੇ ਵਿੱਚ ਆ ਰਹੀ ਹੈ, ਤੁਸੀਂ ਜਾਏ ਲੈ ਸਕਦੇ ਹੋ। ਜਿਹਦਾ ਫਸਟ ਪ੍ਰਾਈਜ਼ ਹੋਊਗਾ 1.5 ਕਰੋੜ ਦਾ, ਗਰੰਟਡ ਪ੍ਰਾਈਜ਼ ਹੈ। ਵਿਕੀਆਂ ਹੋਈਆਂ ਟਿਕਟਾਂ 'ਚੋਂ ਫਸਟ ਪ੍ਰਾਈਜ਼ ਹੈ ਜਿਹੜਾ ਕੱਢਿਆ ਜਾਣਾ, ਜੋ ਇੱਕ ਹੀ ਪਰਸਨ ਨੂੰ ਦਿੱਤਾ ਜਾਊਗਾ, ਠੀਕ ਹੈ ਨਾ ਜੀ। 200 ਰੁਪਏ ਦੀ ਟਿਕਟ ਹੈ ਜੀ। ਫਸਟ ਪ੍ਰਾਈਜ਼ 1.5 ਕਰੋੜ ਦਾ ਗਰੰਟਡ ਪ੍ਰਾਈਜ਼ ਹੈ। ਵਿਕੀਆਂ ਹੋਈਆਂ ਟਿਕਟਾਂ 'ਚੋਂ ਫਸਟ ਪ੍ਰਾਈਜ਼ ਹੈ ਜਿਹੜਾ 1.5 ਕਰੋੜ ਦਾ, ਉਹ ਕੱਢਿਆ ਜਾਣਾ। ਤੇ ਸੈਕਿੰਡ ਪ੍ਰਾਈਜ਼ ਹੈਗਾ 10 ਲੱਖ ਦਾ ਜੀ, ਉਹ ਵੀ ਇੱਕ ਪਰਸਨ ਨੂੰ ਦਿੱਤਾ ਜਾਊਗਾ। ਥਰਡ ਪ੍ਰਾਈਜ਼ ਹੈਗਾ 5 ਲੱਖ ਦਾ, ਉਹ ਵੀ ਇੱਕ ਪਰਸਨ ਨੂੰ ਦਿੱਤਾ ਜਾਣਾ। ਫੋਰਥ ਪ੍ਰਾਈਜ਼ 5000 ਦਾ, ਉਹ 500 ਵਿਨਰ ਨੂੰ ਦਿੱਤਾ ਜਾਊਗਾ। ਫਿਫਥ ਪ੍ਰਾਈਜ਼ ਇਹਦਾ 3000 ਦਾ, ਉਹ ਵੀ 500 ਵਿਨਰ ਨੂੰ ਦਿੱਤਾ ਜਾਣਾ। ਸਿਕਸਥ ਜੋ ਕਿ ਲਾਸਟ ਪ੍ਰਾਈਜ਼ ਹੈ, ਉਹ 1000 ਦਾ, ਉਹ 10,000 ਪਰਸਨ 'ਚ ਦਿੱਤਾ ਜਾਊਗਾ, ਠੀਕ ਹੈ ਨਾ ਜੀ। ਸੋ ਧਿਆਨ ਨਾਲ ਵੀਡੀਓ ਜਿਹੜੀ ਦੇਖ ਲਿਓ ਤੁਸੀਂ। ਇਹ ਹੈਗੀ ਹੈ ਪੰਜਾਬ ਸਟੇਟ ਦੀ ਟਿਕਟ ਹੈ, ਡਿਅਰ 200 ਮੰਥਲੀ ਲਾਟਰੀ, ਜਿਸ ਦਾ 5 ਮਾਰਚ ਸ਼ਿਵਰਾਤਰੀ ਤੋਂ 2-3 ਦਿਨ ਪਹਿਲਾਂ ਇਹਦਾ ਡਰਾ ਹੈ, ਠੀਕ ਹੈ ਨਾ ਜੀ। ਤੇ ਲਾਈਵ ਡਰਾ ਹੋਊਗਾ, ਗੌਰਮੈਂਟ ਦੇ ਅਫੀਸ਼ੀਅਲ ਚੈਨਲ 'ਤੇ ਜਿਹੜਾ ਰਿਜ਼ਲਟ ਆ ਉਹ ਦਿਖਾਇਆ ਜਾਊਗਾ ਲਾਈਵ। ਉੱਥੇ ਜਾ ਕੇ ਤੁਸੀਂ ਲੁਧਿਆਣੇ ਇਹਨਾਂ ਦਾ ਜਿੱਥੇ ਡਰਾ ਕੱਢਦੇ ਨੇ ਸੈਂਟਰ, ਉੱਥੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਤੇ ਗੌਰਮੈਂਟ ਦੇ ਅਫੀਸ਼ੀਅਲ ਪੇਜ 'ਤੇ ਵੀ ਦੇਖ ਸਕਦੇ ਹੋ, ਠੀਕ ਹੈ ਨਾ ਜੀ। ਸੋ ਧਿਆਨ ਨਾਲ ਦੇਖ ਲਿਓ ਇਹ video. Punjab State Dear 200 monthly lottery guaranteed to the first prize sold tickets, ਵਿਕੀਆਂ ਹੋਈਆਂ ਟਿਕਟਾਂ 'ਚੋਂ 5 ਲੱਖ ਟੋਟਲ ਟਿਕਟਾਂ ਹੋਣਗੀਆਂ। ਜਿੰਨੀਆਂ ਇਹਨਾਂ ਦੀ ਟਿਕਟਾਂ ਵਿਕਣਗੀਆਂ, ਉਹ 'ਚੋਂ ਵਿਕੀਆਂ ਹੋਈਆਂ ਟਿਕਟਾਂ 'ਚੋਂ ਫਸਟ ਪ੍ਰਾਈਜ਼ 1.5 ਕਰੋੜ ਦਾ ਕੱਢਿਆ ਜਾਣਾ, ਜੋ ਇੱਕ ਹੀ ਪਰਸਨ ਦਿੱਤਾ ਹੈ। ਸੈਕਿੰਡ ਪ੍ਰਾਈਜ਼ 10 ਲੱਖ ਦਾ ਜੀ, ਉਹ ਵੀ ਇੱਕ ਪਰਸਨ ਦਾ। ਥਰਡ ਪ੍ਰਾਈਜ਼ 5 ਲੱਖ ਦਾ ਜੀ, ਠੀਕ ਹੈ ਨਾ ਜੀ। ਤੇ ਜਿਹੜਾ ਹੈਗਾ ਇਹਦਾ ਚੌਥਾ ਪ੍ਰਾਈਜ਼ ਆ, ਉਹ ਹੈਗਾ 9000। ਚੌਥਾ ਪ੍ਰਾਈਜ਼ 5000 ਦਾ, ਉਹ 500 ਵਿਨਰ ਨੂੰ ਦਿੱਤਾ ਜਾਣਾ। ਪੰਜਵਾਂ ਪ੍ਰਾਈਜ਼ 3000 ਦਾ, ਉਹ ਵੀ 500 ਵਿਨਰ ਨੂੰ ਦਿੱਤਾ ਜਾਣਾ। ਛੇਵਾਂ ਜੋ ਕਿ ਲਾਸਟ ਪ੍ਰਾਈਜ਼ ਉਹ ਹੈਗਾ 1000 ਦਾ, ਉਹ 10,000 ਪਰਸਨ ਦੇ ਵਿੱਚ ਦਿੱਤਾ ਜਾਣਾ, ਠੀਕ ਹੈ ਨਾ ਜੀ।
ਸੋ ਦੇਖਦੇ ਹਾਂ ਫਿਰ ਕਿਹਦੀ ਚਮਕਦੀ ਹੈ ਕਿਸਮਤ 5 ਮਾਰਚ ਨੂੰ ਸ਼ਾਮ ਦੇ 8 ਵਜੇ। ਤੇ ਜੇਕਰ ਤੁਹਾਨੂੰ ਓਰੀਜਨਲ ਤੇ ਡੁਪਲੀਕੇਟ ਟਿਕਟ ਦੀ ਪਹਿਚਾਣ ਕਰਨ ਬਾਰੇ ਜਾਣਕਾਰੀ ਲੈਣੀ ਹੈ, ਉਹ ਅਸੀਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗੇ, ਉੱਥੇ ਆ ਕੇ ਤੁਸੀਂ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ, ਠੀਕ ਹੈ ਨਾ ਜੀ, ਵੀਡੀਓ ਦੇਖ ਕੇ। ਤੇ ਬਣੇ ਰਹੋ ਆਪਣੇ ਚੈਨਲ ਤੇ, ਠੀਕ ਹੈ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਰੱਬ ਰਾਖਾ, ਨਮਸਕਾਰ, ਰਾਮ ਰਾਮ।